ਫਰਮਾਨ ਕੀਤੇ ਹੈ ਕਿ ਮਿੱਟੀ ਪਈ ਅਤੋਲ ਵੀ। ਜਦੋਂ ਪ੍ਰਾਣੀ ਚੜ੍ਹਾਈ ਕਰਦਾ ਨਾ, ਇਹ ਮਿੱਟੀ ਜੋ ਸੰਸਾਰ ਹੈ ਉਸ ਮਿੱਟੀ ਦੀ ਵੀ ਨਹੀਂ ਮਦਦ ਕਰ ਸਕਦਾ। ਜੋ ਗਿਆ ਸੋ ਗਿਆ ਭਾਈ, ਉਹਨੂੰ ਨਾ ਤੁਸੀਂ ਖਿਲਾ ਸਕਦੇ, ਨਾ ਪਿਲਾ ਸਕਦੇ, ਉਹਨਾਂ ਨਾਲ ਕੁਛ ਵੀ ਨਹੀਂ ਕਰ ਸਕਦੇ ਉਹਦਾ। ਉਹ ਤਾਂ ਜੋ ਅਸੀਂ ਕਰਦੇ ਹਾਂ ਰੀਤ ਰਿਵਾਜਾਂ ਦੁਨੀਆ ਦੀ ਹੁੰਦੀ ਹੈ, ਪਰ ਅਸਲ ਦੇ ਵਿੱਚ ਉਹ ਕਿਸ ਘਰ ਦੇ ਵਿੱਚ ਜਨਮ ਲਿਆ ਜਾ ਕੇ ਕਿੱਥੇ ਪਹੁੰਚੀ ਹੈ, ਕੀ ਹੋਇਆ, ਕਿਸ ਜੋਨੀ ਵਿੱਚ ਹੈ, ਉੱਥੇ ਤੱਕ ਇਸ ਸੰਸਾਰ ਦੀ ਪਹੁੰਚ ਨਹੀਂ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਆ ਜਿਹੜੀ ਤੂੰ ਆ ਮਿੱਟੀ ਸੰਸਾਰ ਵਾਲੀ ਪਾਈ ਬੈਠਾ ਨਾ, ਇਹਦੇ ਥੱਲੇ ਹੀ ਦਬਿਆ ਹੋਇਆ ਵਾ, ਇੱਥੋਂ ਨਿਕਲਦਾ ਕੌਣ ਹੈ? ਬਾਣੀ ਕਹਿੰਦੀ ਹੈ, ਹੈਨ ਬਿਰਲੇ, ਕਹਿੰਦੇ ਬਿਰਲਾ ਕੋਈ ਸੰਸਾਰ ਦੇ ਵਿੱਚ, ਨਹੀਂ ਤਾਂ ਅਸੀਂ ਸਾਰੇ ਦੇ ਸਾਰੇ ਦਬੇ ਹੋਏ ਆ। ਤੇ ਬਾਬਾ ਫਰੀਦ ਜੀ ਕਹਿੰਦੇ ਆ ਨਾ ਬਈ ਇਸ ਮਿੱਟੀ ਦੇ ਨਾਲ ਚਿੱਤ ਨਾ ਲਾ। ਫਰੀਦਾ ਕੋਠੇ ਮੰਡਪ ਮਾੜੀਆਂ ਏਤ ਨਾ ਲਾਏ ਚਿੱਤ। ਹੁਣ ਬਾਬਾ ਫਰੀਦ ਜੀ ਇਹ ਕਹਿੰਦੇ ਆ, ਭਾਵ ਅਕਾਲ ਪੁਰਖ ਇਹੀ ਗੱਲ ਕਹਿੰਦੇ ਆ ਕਿ ਨਾ ਚਿੱਤ ਲਾ ਬਾਈ, ਚਿੱਤ ਲਾਉਣਾ ਤਾਂ ਕਿਸ ਨਾਲ ਲਾਉਣਾ ਇਹ ਵੀ ਦੱਸੋ ਜੀ। ਈਤ ਊਤ ਨਹੀਂ ਵਿਛੜੇ, ਜਿਹੜਾ ਹੁਣ ਆਪਾਂ ਦੇਖਦੇ ਹਾਂ, ਨੈਣ ਨ ਦੇਖਤ ਇਹ ਜਗ ਜਾਈ, ਕਿ ਇਹਨਾਂ ਅੱਖਾਂ ਦੇ ਨਾਲ ਦੇਖਦੇ ਹਾਂ ਨਿਤ ਸੰਸਾਰ 'ਚ ਜੇ ਕੋਈ ਬੱਚੇ ਜਨਮ ਲੈ ਰਹੇ ਆ ਤੇ ਜਾ ਵੀ ਰਹੇ ਨੇ ਬਈ, ਆਵਣ ਦੀ ਗਿਣਤੀ ਘਟਦੀ ਜਾ ਰਹੀ ਹੈ, ਜਾਵਣ ਵਾਲਿਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਨੈਣੀ ਦੇਖਤ ਇਹ ਜਗ ਜਾਈ, ਕਿ ਸਾਡੇ ਅੱਖਾਂ ਦੇ ਨਾਲ ਦੇਖਦਿਆਂ ਦੇਖਦਿਆਂ ਇਹ ਸੰਸਾਰ ਜਾ ਰਿਹਾ, ਸੰਸਾਰ ਜਾ ਰਿਹਾ, ਦੇਖ ਰਹੇ ਹਾਂ, ਲਿਜਾ ਕੀ ਰਿਹਾ ਵਾ? ਉਹਦਾ ਤਨ ਵੀ ਨਹੀਂ ਜਾਂਦਾ, ਉਹ ਵੀ ਇੱਥੇ ਮਿੱਟੀ ਹੈ। ਜੋ ਉਹਦੇ ਪਹਿਰਾਵਾ ਪਹਿਨਾਤਾ, ਭਾਵੇਂ ਉਹਦੇ ਵਸਤਰ ਕੱਪੜੇ ਦੇ ਆ, ਭਾਵੇਂ ਸੋਨੇ ਦੇ ਆ, ਚਾਂਦੀ ਦੇ ਆ, ਗਹਿਣਿਆਂ ਨਾਲ ਮਹਿੰਗੇ ਪਾ ਦਿਓ, ਜੈਸੇ ਮਰਜ਼ੀ ਪਾ ਦਿਓ, ਸਭ ਦੇ ਸਭ ਇੱਥੇ ਦੇ ਇੱਥੇ ਹੀ ਰਹਿ ਗਏ, ਰਾਖ ਹੋ ਗਈ, ਕੁਛ ਨਾਲ ਨਹੀਂ ਗਿਆ। ਇਹ ਤਾਂ ਕੇਵਲ ਤੋਂ ਕੇਵਲ ਇੱਕ ਦੁਨਿਆਵੀ ਰੀਤ ਹੈ, ਰਸਮ ਹੈ, ਉਹ ਜੋ ਨਿਭਾਉਂਦੇ ਹੈ, ਪਰ ਇਹ ਦੁਨੀਆ ਵਾਸਤੇ ਹੀ ਹੈ, ਉਸ ਵਾਹਿਗੁਰੂ ਅੱਗੇ ਵਾਸਤੇ ਨਹੀਂ। ਉੱਥੇ ਤਾਂ ਕੇਵਲ ਤੋਂ ਕੇਵਲ ਜਿਹੜਾ ਤੂੰ ਅੱਜ ਕਮਾ ਲਏਗਾ ਬੰਦਿਆ, ਖੁਦ ਕਮਾਉਣਾ ਹੈ। ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਕਿ ਭਾਈ ਜਿਹੜਾ ਇੱਥੋਂ ਉੱਠ ਕੇ ਉਸ ਸੰਸਾਰ ਵਿੱਚ ਜਾਣਾ ਨਾ, ਉਹਦੇ ਵਾਸਤੇ ਤੈਨੂੰ ਖੁਦ ਘਾਲਣਾ ਘਾਲਣੀ ਪੈਣੀ ਹੈ, ਕਮਾਈ ਕਰਨੀ ਪੈਣੀ ਹੈ, ਸੱਚ ਦੀ ਕਮਾਈ ਕਰਨੀ ਪੈਣੀ ਹੈ, ਉਹੀ ਇੱਥੋਂ ਜਾਣਾ। ਬਾਕੀ ਤਾਂ ਅਸੀਂ ਦੇਖਦੇ ਹਾਂ ਕੁਛ ਵੀ ਨਹੀਂ ਜਾਂਦਾ, ਨਾ ਤਨ ਗਿਆ, ਨਾ ਜੋ ਕੁਛ ਬਣਾਇਆ ਸੀ। ਇਸ ਕਰਕੇ ਤਾਂ ਬਾਬਾ ਫਰੀਦ ਜੀ ਕਹਿੰਦੇ, ਫਰੀਦਾ ਕੋਠੇ ਮੰਡਪ ਮਾੜੀ, ਏਤ ਨ ਲਾਏ ਚਿੱਤ, ਮਿੱਟੀ ਪਈ ਅਤੋਲਵੀ, ਕੋਈ ਨਾ ਹੋਸੀ ਮਿੱਤ। ਇਹ ਤਾਂ ਸੰਸਾਰ ਖੁਦ ਮਿੱਟੀ ਹੈ, ਇਹ ਤੇਰੀ ਮਦਦ ਕੀ ਕਰੂਗਾ? ਆਪਾਂ ਤਾਂ ਮਿੱਟੀ ਨਾਲ ਚਿੱਤ ਲਾਇਆ ਹੋਇਆ ਨਾ। ਕਹਿੰਦੇ ਚਿੱਤ ਉਸ ਨਾਲ ਲਾਓ ਜਿਹੜਾ ਤੇਰਾ ਈਤ ਊਤ ਨਹੀਂ ਵਿਛੜੇ, ਜਿਹੜਾ ਇੱਥੇ ਵੀ ਤੇਰੇ ਨਾਲ ਹੈ, ਜਦੋਂ ਤੂੰ ਸਰੀਰ ਤਿਆਗ ਦਿੱਤਾ, ਅਗਾਂਹ ਵੀ ਤੇਰੇ ਸਰੀਰ ਤਿਆਗਣ ਤੋਂ ਬਾਅਦ ਵੀ ਤੇਰੇ ਨਾਲ ਖੜਾ ਵਾ, ਭਾਵ ਤੇਰੀ ਆਤਮਾ ਨਾਲ ਜੁੜ ਗਿਆ। ਹੁਣ ਆਤਮਾ ਦੇ ਤੱਕ ਪਰਮਾਤਮਾ ਤੱਕ ਪਹੁੰਚ ਕਰਦਾ ਜਦੋਂ ਉਹ ਨਾਮ ਦੇ ਵਿੱਚ ਰਤੀ ਹੋਈ, ਭਾਵ ਉਹਦੇ ਕੋਲੋਂ ਭਜਨ ਬੰਦਗੀ ਸੱਚ ਦੀ ਕਮਾਈ ਹੋਵੇਗੀ। ਸੱਚ ਕੋਲ ਸੱਚ ਤਦ ਆਉਂਦਾ ਹੈ ਕਿ ਜਦੋਂ ਭਾਈ ਸੱਚ ਹੋਵੇ, ਕਿ ਜੇ ਅੰਦਰ ਭਾਈ ਜੇ ਸੱਚ ਦੀ ਕਮਾਈ ਹੈ ਤੇ ਆਪੇ ਵਾਹਿਗੁਰੂ ਨੇ ਆਉਣਾ ਭਾਈ। ਜਿਸ ਤਰ੍ਹਾਂ ਫੁੱਲ ਦੇ ਉੱਤੇ ਭੰਵਰੇ ਜਿਵੇਂ ਆਉਂਦੇ ਆ, ਜੇ ਉਹਦੇ ਵਿੱਚ ਖੁਸ਼ਬੂ ਨਹੀਂ ਹੈ ਨਾ, ਜਿੰਨੇ ਮਰਜ਼ੀ ਸੋਨੇ ਦੇ ਬਣਾ ਦੇ, ਜਿਵੇਂ ਮਰਜ਼ੀ ਰੰਗ ਰੂਪ ਦੇ ਦੇ ਉਹਨੂੰ ਆਰਟੀਫਿਸ਼ਲ, ਉਹ ਦੇਖਦੇ ਆ ਨਾ ਫੁੱਲ ਕਿਸ ਤਰ੍ਹਾਂ ਹੁੰਦੇ ਆ ਜੋ ਬਾਜ਼ਾਰਾਂ 'ਚ ਸਾਨੂੰ ਮਿਲਦੇ ਆ, ਜੋ ਅਸੀਂ ਆਮ ਹੀ ਘਰ ਦੀ ਸਜਾਵਟ ਵਾਸਤੇ, ਜਨਮ ਦਿਨ 'ਤੇ, ਵਿਆਹ ਸ਼ਾਦੀਆਂ ਵਾਸਤੇ ਹੋ ਲਾਉਂਦੇ ਆ, ਉਹਨਾਂ 'ਤੇ ਕਦੇ ਭੰਵਰੇ ਨਹੀਂ ਆਉਂਦੇ, ਕਿਉਂਕਿ ਭਾਈ ਉਹ ਤਾਂ ਆਰਟੀਫਿਸ਼ਲ ਬਣਾਏ ਹੋਏ ਨੇ, ਉਹ ਤਾਂ ਕਿਸੇ ਹੋਰ ਧਾਤ ਤੋਂ ਬਣਾਏ ਆ, ਇਹ ਉਹ ਨਹੀਂ, ਇਹ ਖੁਸ਼ਬੂ ਤੋਂ ਰਹਿਤ ਨੇ। ਤੇਰੀ ਖੁਸ਼ਬੂ ਕੰਮ ਨਹੀਂ ਆਉਣੀ ਕਿ ਜਿਹੜੀ ਭਾਈ ਆਪਾਂ ਪਰਫਿਊਮ ਵਰਗਾ ਫੁੱਲਾਂ 'ਤੇ ਛਿੜਕ ਦਈਏ ਕਿ ਖੁਸ਼ਬੂ ਲਈ, ਉਹ 'ਤੇ ਭੰਵਰਾ ਨਹੀਂ ਆਵੇਗਾ। ਭੰਵਰਾ ਕੇਵਲ ਤੋਂ ਕੇਵਲ ਉੱਥੇ ਆਵੇਗਾ ਜਿੱਥੇ ਅਸਲ ਦੇ ਵਿੱਚ ਫੁੱਲ ਦੇ ਉਹ ਜੋ ਧਰਤੀ ਤੋਂ ਪੈਦਾ ਹੋਏ ਆ, ਧਰਤੀ ਵਿੱਚ ਉੱਗੇ ਆ, ਕਿ ਜਿਹੜਾ ਅਸਲ ਫੁੱਲ ਆ ਉਹਦੇ ਉੱਤੇ ਹੀ ਉਸ ਭੰਵਰੇ ਨੇ ਆਉਣਾ, ਉੱਥੋਂ ਹੀ ਆ ਕੇ ਭਾਈ ਉਸ ਫੁੱਲ ਦੇ ਵਿੱਚੋਂ ਆਪਣਾ ਰਸ ਪੀਂਦਾ, ਨਹੀਂ ਨਹੀਂ ਹੁੰਦਾ। ਉਸੇ ਤਰ੍ਹਾਂ ਹੀ ਵਾਹਿਗੁਰੂ ਅਕਾਲ ਪੁਰਖ, ਇਹ ਵੀ ਇੱਕ ਭੰਵਰਾ ਹੀ ਹੈ। ਸੰਸਾਰ ਦਾ ਮਾਲਕ ਹੈ, ਸੰਸਾਰ 'ਚ ਹੀ ਲੱਭਦਾ ਫਿਰਦਾ ਹੈ। ਸੰਸਾਰ ਤੋਂ ਦੇਖਦਾ ਮੇਰੇ ਭਗਤ ਕਿੰਨੇ ਆ, ਕਿਹਦੇ ਕੋਲ ਕਿੰਨੀ ਬੰਦਗੀ ਹੈ, ਹਰ ਇੱਕ ਦੇ ਕੋਲ ਬੈਠਾ, ਹਰੇਕ ਆਤਮਾ ਦੇ ਕੋਲ ਬੈਠਾ ਵੀ ਕੌਣ ਕਮਾਊਗਾ। ਬਈ ਜਿਹੜਾ ਕਮਾ ਗਿਆ ਸਮਝ ਲਓ ਉਸ ਨੂੰ ਵਾਹਿਗੁਰੂ ਨੇ ਆਪਣੇ ਘਰ ਬੁਲਾ ਲਿਆ। ਬਾਕੀ ਕਹਿਣ ਕਹਾਉਣ ਨਾਲ ਨਹੀਂ ਹੁੰਦਾ ਕੋਈ ਕਿ ਅਸੀਂ ਇਹਨਾਂ ਭਰਮਾਂ ਭੁਲੇਖਿਆਂ ਦੇ ਵਿੱਚ ਰਹਿੰਦੇ ਹਾਂ ਕਿ ਸ਼ਾਇਦ ਐਸੇ ਕਾਰਜ ਕੀਤੇ ਆ। ਇਹ ਤਾਂ ਪਈ ਰੀਤ ਰਿਵਾਜਾਂ, ਘੱਟ ਕਰ ਲਓ ਵੱਧ ਕਰ ਲਓ, ਇਹਦਾ ਕੋਈ ਮਾਇਨੇ ਹੈ ਹੀ ਨਹੀਂ ਅਸਲ ਦੇ ਵਿੱਚ। ਜੋ ਤੇਰਾ ਸੰਗੀ ਹੈ ਭਾਈ ਉਹ ਕੌਣ ਹੈ? ਇਹ ਤਾਂ ਦੇਖ ਲਿਆ ਵੀ ਸੰਸਾਰ ਤਾਂ ਸਾਡਾ ਸੰਗੀ ਨਹੀਂ, ਕਿ ਸੰਸਾਰ ਦਾ ਤਾਂ ਸਾਡੇ ਨਾਲ ਕੋਈ ਤੁਰਿਆ ਹੀ ਨਹੀਂ ਭਾਈ। ਜੋ ਕਮਾਇਆ ਉਹ ਵੀ ਇੱਥੇ ਹੈ, ਜੋ ਪਰਿਵਾਰ ਸੀ ਉਹ ਵੀ ਇੱਥੇ ਹੀ ਹੈ। ਉੱਥੇ ਕੇਵਲ ਤੋਂ ਕੇਵਲ ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਤੇਰੇ। ਕੌਣ ਕੌਣ ਸਹਾਈ ਹੁੰਦਾ ਭਾਈ ਦੱਸੋ? ਪਾਤਸ਼ਾਹ ਕਹਿੰਦੇ ਉੱਥੇ ਕੇਵਲ ਤੋਂ ਕੇਵਲ ਤੇਰੇ ਨਾਲ ਨਾਮ ਦੀ ਕਮਾਈ ਸਹਾਈ ਹੋਣੀ ਹੈ। ਮਨ ਊਹਾ ਤੇਰੇ ਨਾਮ ਸੰਗ ਸਹਾਈ। ਕਿੱਥੇ? ਜਿੱਥੇ ਤੇਰੇ ਨਾਲ ਤੇਰੇ ਜੈ ਮਾਤ ਪਿਤਾ, ਨਾ ਮਾਂ ਨਾ ਪਿਤਾ। ਫਿਰ ਅੱਗੇ ਕਹਿੰਦੇ ਆ, ਸੁਤ ਮੀਤ ਨਾ ਭਾਈ, ਨਾ ਤੇਰਾ ਪੁੱਤਰ ਨਾ ਕੋਈ ਭਰਾ, ਕੋਈ ਸਹਾਈ ਨਹੀਂ। ਫਿਰ ਪਾਤਸ਼ਾਹ ਸਹਾਈ ਕੌਣ? ਮਨ ਊਹਾ, ਉਹ ਮਨਾ ਉੱਥੇ ਕੇਵਲ ਤੋਂ ਕੇਵਲ ਤੇਰਾ ਨਾਮ ਸਹਾਈ ਹੈ। ਕਿ ਉਸ ਨਾਮ ਦੀ ਕਮਾਈ ਕਰਨੇ ਇਸ ਪਾਤਸ਼ਾਹ ਕਰਕੇ ਫਰਮਾਨ ਕਰਦੇ ਹਨ। ਈਤ ਊਤ ਨਹੀਂ ਵਿਛੜੇ ਸੋ ਸੰਗੀ ਗਣੀਏ। ਸੰਗੀ ਤੇਰਾ ਉਹ ਹੈ ਨਾ ਜਿਹਨੂੰ ਤੂੰ ਇੱਥੇ ਆਪਣੇ ਘਰ ਬੁਲਾ ਲਿਆ, ਪਾ ਲਿਆ, ਇੱਥੇ ਉਹਦੀ ਭਜਨ ਬੰਦਗੀ ਕਰ ਲਈ, ਇੱਥੇ ਵੀ ਤੇ ਉੱਥੇ ਵੀ, ਜਿੱਥੇ ਆਪਾਂ ਸਭ ਨੇ ਜਾਣਾ, ਕੋਈ ਨਹੀਂ ਰਹਿੰਦਾ। ਕਿ ਜੋ ਆਇਆ ਸੋ ਚਲਸੀ, ਸਭ ਕੀ ਆਈ ਵਾਰੀਏ, ਜਿਸ ਕੇ ਜੀ ਪ੍ਰਾਣ ਕਿਉ ਸਾਹਿਬ ਮਨ ਵਸਾਰੀਏ। ਰਾਣਾ ਰਾਉ ਨਾ ਕੋ ਰਹੇ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੇ ਧੀਰ। ਇਹ ਨਹੀਂ ਹੈ ਕਿ ਕੋਈ ਚਲਿਆ ਗਿਆ ਅਸੀਂ ਜਾਣਾ ਨਹੀਂ ਹੈ, ਸਭ ਦੀ ਵਾਰੀ ਹੈ, ਪਤਾ ਨਹੀਂ ਕਦੋਂ ਕਿਹਦੀ ਹੈ। ਨਹਿ ਬਾਰਕ ਨਹਿ ਜੋਬਨੇ ਨਹਿ ਬਿਰਧੀ ਕੁਛ ਬੰਦ, ਉਹ ਵੇਲਾ ਨਾ ਬੁਝੀ ਜਬ ਆਏ ਪਰੇਂਗੇ ਬੰਦ। ਕਦੇ ਪਤਾ ਹੀ ਕੋਈ ਨਹੀਂ। ਇਹ ਥੋੜ੍ਹੀ ਦੇਖਣਾ ਤੂੰ ਹੱਸਦਾ ਖੇਡਦਾ ਪਰਿਵਾਰ 'ਚ ਕਿਸ ਖੁਸ਼ੀ 'ਚ ਬੈਠਾ ਕਿਵੇਂ ਹੈ। ਬਸ ਸਮਾਂ ਆਇਆ, ਜਿੱਥੇ ਆਇਆ ਸਮੇਂ ਵਜੇ ਜਗੇ, ਉਹ ਸਾਰਾ ਕੁਛ ਹੀ ਉਹ ਵਾਹਿਗੁਰੂ ਦਾ ਲਿਖਿਆ ਹੁੰਦਾ। ਉਹਨੇ ਲਿਖਤ ਲਿਖੀ ਹੁੰਦੀ ਹੈ ਕਿਹਦੇ ਨਾਲ ਕਿੱਥੇ ਕੀ ਬੀਤਣਾ, ਇਹ ਤੈਨੂੰ ਨਹੀਂ ਪਤਾ। ਤੈਨੂੰ ਤਾਂ ਮੌਤ ਦਾ ਹੀ ਨਹੀਂ ਪਤਾ ਕਿ ਮੈਨੂੰ ਆਉਣੀ ਹੈ। ਕਿ ਜੋ ਸੰਸਾਰ ਦੀ ਸਭ ਤੋਂ ਵੱਡੀ ਸੱਚਾਈ ਹੈ ਨਾ, ਉਹ ਹੈ ਮੌਤ। ਇਹ ਤੋਂ ਕੋਈ ਵੀ ਭਾਈ ਬਚ ਨਹੀਂ ਸਕਦਾ, ਨਾ ਹੀ ਬਚਣ ਦੀ ਕੋਸ਼ਿਸ਼ ਕਰੋ। ਇਹਦੇ ਨਾਲ ਤਾਂ ਕਲੋਲਾਂ ਕਰੋ, ਹੱਸੋ ਖੇਡੋ। ਕਿਸ ਤਰ੍ਹਾਂ ਅੱਜ ਉਹ ਇਤਿਹਾਸ ਹੈ ਜੋ ਆਪਾਂ ਸਰਵਣ ਕਰਨਾ ਹੈ। ਦਸਮ ਪਾਤਸ਼ਾਹ ਦਾ ਉਹ ਪਾਵਨ ਪਵਿੱਤਰ ਸਾਡੇ ਲਈ ਵਿਰਾਗਮਈ ਹੋ ਸਕਦਾ ਹੈ, ਕਿ ਸਾਡੇ ਲਈ ਵਿਰਾਗਮਈ ਹੋ ਸਕਦਾ ਹੈ, ਉਹਨਾਂ ਲਈ ਵਿਰਾਗਮਈ ਨਹੀਂ ਸੀ ਸਮਾਂ। ਉਹਨਾਂ ਨੇ ਤਾਂ ਖੁਸ਼ੀ ਦੇ ਦਿਨ ਸੀ ਕਿ ਅਸੀਂ ਇਮਤਿਹਾਨ ਚੋਂ ਪਾਸ ਹੋਈਏ, ਇੱਕ ਦੂਜੇ ਨੂੰ ਚਾਅ ਸੀ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦੁਆਰ। ਕਦੇ ਮਰਨਾ ਹੈ ਤਾਂ ਹਰੀ ਦੇ ਦਵਾਰ ਤੇ, ਇਹ ਤੋਂ ਵੱਡਾ ਹਰੀ ਕੌਣ ਦਸ਼ਮੇਸ਼ ਪਿਤਾ ਦੇ ਨਾਲ ਹੋ ਸਕਦਾ ਕਿ ਜਿਹਦੀ ਸ਼ਰਣੀ ਰਹਿ ਕੇ, ਕਿ ਜਿਹਦੇ ਸਾਹਮਣੇ ਕਿ ਸਾਡੇ ਜੋ ਪ੍ਰਾਣ ਹੈ ਉਹ ਸਮਾਪਤ ਹੋਣ। ਉਹ ਕਹਿੰਦੇ ਸਾਨੂੰ ਚਾਅ ਹੈ, ਉਹਨਾਂ ਨੂੰ ਚਾਅ ਸੀ ਭਾਈ ਉਹ ਸੂਰਮਿਆਂ ਨੂੰ, ਵਿਰਾਗਮਈ ਸਾਡੇ ਲਈ ਹੈ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਉਹਨਾਂ ਨੂੰ ਆਪਾਂ ਸੁਣਦੇ ਹਾਂ, ਰਾਗੀ ਢਾਡੀ ਕਥਾਵਾਚਕ, ਅੱਖਾਂ 'ਚੋਂ ਹੰਝੂ ਆ ਜਾਂਦੇ ਹੈ, ਇਹ ਸਾਡੇ ਲਈ ਹੈ, ਪਰ ਭੁੱਲ ਗਏ ਹੈ। ਸੰਤ ਮੋਏ ਕਿਆ ਰੋਈਏ ਜੋ ਆਪਣੇ ਗ੍ਰਹਿ ਜਾਏ। ਵਿਰਾਗ ਰੋਣਾ ਕਿਹਦੇ ਲਈ ਹੈ ਉਹ ਵੀ ਦੱਸਿਆ ਪਾਤਸ਼ਾਹ ਨੇ। ਕਹਿੰਦੇ ਰੋਵੋ ਸਾਕਤ ਬਾਪਰੇ ਜੋ ਹਾਟੇ ਹਾਟ ਵਿਕਾਏ। ਹੁਣ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਉਹ ਮਹਾਨ ਸਿੱਖ ਸ਼ਹੀਦ ਜਿਨ੍ਹਾਂ ਲਈ ਅਸੀਂ ਅੱਖਾਂ 'ਚ ਵਿਰਾਗ ਲੈ ਆਉਂਦੇ ਹਾਂ, ਉਹ ਭਾਈ ਉਹ ਕੋਈ ਸਾਕਤ ਪੁਰਖ ਨੇ? ਉਹ ਤਾਂ ਆਪਣੇ ਘਰੇ ਗਏ ਆ। ਕਿ ਅਸੀਂ ਤਾਂ ਉਹਨਾਂ ਦੇ ਵਾਂਗ ਕਮਾਈ ਕਰਕੇ ਉਸ ਮਾਰਗ ਤੇ ਜਾਣਾ, ਕੇਵਲ ਤੋਂ ਕੇਵਲ ਡਿੱਠੇ ਮੁਕਤ ਨਾ ਹੋਵੇ। ਕਿ ਉਹਨਾਂ ਦੀਆਂ ਕਥਾ ਕਹਾਣੀਆਂ ਸਥਾਨ ਦੇਖ ਲਈ ਗੱਲ ਨਹੀਂ ਬਣਨੀ, ਬਣਨੀ ਹੈ ਕਿ ਅਸੀਂ ਵੀ ਇਸੇ ਮਾਰਗ ਤੇ ਚੱਲਣਾ। ਕਿ ਸਾਨੂੰ ਦੱਸ ਗਏ ਧਰਮ, ਧਰਮ ਨਾਲੋਂ ਵੱਡਾ ਕੁਛ ਨਹੀਂ। ਕਿ ਸੱਚ ਜੋ ਅਕਾਲ ਪੁਰਖ ਹੈ, ਜਿਹਨੇ ਉਹ ਪਾ ਲਿਆ ਉਸਨੇ ਸਭ ਕੁਝ ਪਾ ਲਿਆ। ਇੱਥੇ ਸਭ ਕੁਝ ਗਵਾ ਕੇ ਵੀ ਜੇ ਉਹ ਮਿਲ ਜਾਵੇ ਤਾਂ ਵੀ ਇਹ ਸਸਤਾ ਹੀ ਸੌਦਾ ਜਾਣਿਆ ਕਰ ਬੰਦੇ ਆ। ਕਿ ਉਹਨਾਂ ਲਈ ਤਾਂ ਇਹ ਬਹੁਤ ਇੱਕ ਮਾਮੂਲੀ ਜਿਹੀ ਗੱਲ ਸੀ, ਉਹਨਾਂ ਤਾਂ ਚਾਅ ਸੀ ਉਹਨਾਂ ਸ਼ਹੀਦਾਂ ਨੂੰ, ਜਿਨ੍ਹਾਂ ਸ਼ਹੀਦਾਂ ਨੇ ਸ਼ਹਾਦਤਾਂ ਪਾਈਆਂ। ਅਨੰਦਪੁਰ ਸਾਹਿਬ ਦਾ ਸਮਾਂ ਉਹ ਧਰਤੀ ਹੈ ਕਿ ਜਿੱਥੇ ਬੈਠ ਕੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ, ਹੁਣ ਮਰਨ ਵਾਲਾ ਤਾਂ ਚਾਅ ਸਭ ਨੂੰ ਹੁੰਦਾ ਭਾਈ, ਪਰ ਮਰਨਾ ਕਿਸ ਤਰ੍ਹਾਂ ਹੈ ਕਿ ਮਰੋ ਐਸਾ ਭਾਈ, ਐਸੀ ਮਰਨੀ ਜੋ ਮਰੇ ਬੌਰ ਨਾ ਮਰਨਾ ਹੋਵੇ। ਦੁਬਾਰਾ ਮਰਨਾ ਹੋਵੇ ਮਰਾਂਗੇ ਤੇ ਜ਼ਰੂਰ, ਪਰ ਮਰ ਕੇ ਅਸੀਂ ਦੁਬਾਰਾ ਜੰਮਣਾ ਨਹੀਂ, ਨਾ ਅਸੀਂ ਫਿਰ ਮਰਨਗੇ, ਇੱਕ ਵਾਰ ਮਰਨਾ। ਸਤਿਗੁਰ ਕੇ ਗਵਨ ਮਟਾਇਆ, ਸਤਿਗੁਰ ਦੇ ਘਰ ਵਿੱਚ ਪਹੁੰਚ ਜਾਓ। ਇੱਥੋਂ ਮਰਾਂਗੇ, ਗੁਰੂ ਦੇ ਮੁਤਾਬਕ ਮਰਾਂਗੇ, ਗੁਰੂ ਦੇ ਉਪਦੇਸ਼ ਲਈ ਮਰਾਂਗੇ, ਤਾਂ ਸਾਡਾ ਜਨਮ ਹੁੰਦਾ ਵਾਹਿਗੁਰੂ ਦੇ ਘਰ ਦੇ ਵਿੱਚ। ਫਿਰ ਉੱਥੇ ਪਹੁੰਚ ਗਏ, ਫਿਰ ਕੀ ਹੁੰਦਾ? ਸਤਿਗੁਰ ਕੇ ਜਨਮੇ ਗਵਨ ਮਟਾਇਆ, ਆਵਾ ਗਮਨ ਖਤਮ ਹੈ। ਇਹੀ ਤਾਂ ਮਟਾਉਣਾ ਭਾਈ ਇੱਥੇ ਬੈਠ ਕੇ ਅਸੀਂ, ਇਹੀ ਤਾਂ ਕਮਾਈ ਕਰਨੀ ਹੈ, ਇਹੀ ਤਾਂ ਸੱਚ ਹੈ, ਇਹੀ ਅਸੀਂ ਕਰਨ ਵਾਸਤੇ ਆਏ ਹਾਂ। ਬਾਕੀ ਜੋ ਦੇਖਦੇ ਹਾਂ ਅਸੀਂ ਇਹਦੇ ਵਿੱਚ ਲਿਪਤ ਹਾਂ। ਮਾਇਆ ਨੇ ਸਾਨੂੰ ਇੰਨਾ ਨਸ਼ਾ ਦਿੱਤਾ ਹੋਇਆ, ਨਸ਼ਾ ਚੜ੍ਹਿਆ ਹੋਇਆ ਮੋਹ ਮਮਤਾ ਦਾ, ਇਹ ਸਭ ਤੋਂ ਵੱਡੇ ਨਸ਼ੇ। ਨਸ਼ੇ ਉਹ ਨਹੀਂ ਜੋ ਅਸੀਂ ਖਾਂਦੇ ਹਾਂ। ਨਸ਼ਾ ਅਸਲ ਦੇ ਵਿੱਚ ਸਭ ਤੋਂ ਵੱਡਾ ਮੋਹ ਮਮਤਾ ਦਾ ਹੈ। ਸੰਸਾਰ ਨਾਲ ਮੋਹ ਪਾਈ ਬੈਠਾ, ਸਰੀਰ ਨਾਲ ਮੋਹ ਪਾਈ ਬੈਠਾ, ਇਹ ਤੋਂ ਵੱਡਾ ਕੋਈ ਨਸ਼ਾ ਕੋਈ ਨਹੀਂ। ਇਹ ਤੋਂ ਤਾਂ ਕੋਈ ਬਿਰਲਾ ਹੀ ਨਿਕਲਦਾ ਭਾਈ, ਜਿਹੜਾ ਇੱਥੋਂ ਨਿਕਲ ਗਿਆ, ਆ ਦੂਜਿਆਂ ਚੋਂ ਨਿਕਲ ਚਾਹੇ ਨਾ ਨਿਕਲ, ਇਹਨਾਂ ਨਾਲ ਤਾਂ ਸਰੀਰ ਹੀ ਖਤਮ ਹੋਊਗਾ ਨਾ। ਕਿ ਇਹਨਾਂ ਤਾਂ ਕੇਵਲ ਤੋਂ ਕੇਵਲ ਸਰੀਰ ਖਤਮ ਹੁੰਦਾ, ਕੋਈ ਟੀਕੇ ਲਾਉਂਦਾ, ਕੋਈ ਹੋਰ ਨਸ਼ੇ ਕਰਦਾ, ਕੋਈ ਦਵਾਈਆਂ ਖਾਂਦਾ, ਸ਼ਰਾਬਾਂ ਪੀਂਦਾ, ਇਹਨਾਂ ਨੂੰ ਤਾਂ ਸਰੀਰ ਖਤਮ ਹੁੰਦਾ ਹੈ। ਜਿਹਨੂੰ ਸੰਸਾਰ ਵਾਲਾ ਮੋਹ ਵਾਲਾ ਨਸ਼ਾ ਹੋਵੇ ਨਾ, ਉਹਦਾ ਸਾਰਾ ਕੁਝ ਹੀ ਖਤਮ, ਉਹਦਾ ਲੋਕ ਵੀ ਖਤਮ ਤੇ ਪਰਲੋਕ ਵੀ ਖਤਮ। ਪਰਲੋਕ 'ਚ ਜਗ੍ਹਾ ਨਹੀਂ ਮਿਲਣੀ, ਸੱਚਖੰਡ ਜਗ੍ਹਾ ਨਹੀਂ ਮਿਲਦੀ। ਉਸ ਵਾਸਤੇ ਕਮਾਈ ਕਰਨੀ ਪੈਂਦੀ। ਜਿੱਦਣ ਕਮਾਈ ਹੋ ਗਈ ਤੁਹਾਨੂੰ ਚਾਅ ਹੋਵੇਗਾ ਕਿ ਜਿੱਦਣ ਤੁਹਾਡੇ ਕੋਲ ਸੱਚ ਦੀ ਕਮਾਈ ਹੋ ਗਈ ਨਾ ਕੱਟਰ, ਤੁਹਾਨੂੰ ਚਾਅ ਹੋਵੇਗਾ ਕਿ ਬੜੀ ਕਮਾਈ ਹੋ ਗਈ, ਚੱਲ ਵਾਹਿਗੁਰੂ ਕੋਲ ਚੱਲੀਏ, ਹੁਣ ਵਾਹਿਗੁਰੂ ਲੈ ਚੱਲ, ਇੱਥੇ ਕਿੱਥੇ ਬਿਠਾਇਆ। ਇਸ ਕਰਕੇ ਪਾਤਸ਼ਾਹ ਜੀ ਭਗਤ ਕਬੀਰ ਜੀ ਮਹਾਰਾਜ ਕਹਿੰਦੇ ਹਨ, ਕਬੀਰ ਮੋਹਿ ਮਰਨੇ ਕਾ ਚਾਅ। ਭਾਈ ਤੁਹਾਨੂੰ ਚਾਅ ਕਿਉਂ ਆ? ਕਹਿੰਦੇ ਸਾਡੇ ਕੋਲ ਸਾਡੀ ਕਮਾਈ, ਅਸੀਂ ਖੱਟ ਲਿਆ ਸਾਰਾ ਕੁਝ, ਕਿ ਹੁਣ ਅਸੀਂ ਜਾਣਾ ਆਪਣੇ ਪ੍ਰਦੇਸ਼, ਆਪਣੇ ਮਾਲਕ ਦੇ ਉਹਦੇ ਘਰ ਵਿੱਚ ਜਾਣਾ, ਉਹਨਾਂ ਨੂੰ ਚਾਅ ਹੈ। ਗੁਰਮੁਖ ਹੱਸਦੇ ਆ, ਗੁਰਮੁਖ ਹੱਸੇ ਮਨਮੁਖ ਰੋਵੇ। ਮਨਮੁਖ ਰੋਂਦਾ ਹੈ, ਅਸੀਂ ਰੋਂਦੇ ਹਾਂ। ਕਿਉਂ? ਸਾਡੇ ਕੋਲ ਉਹ ਕਮਾਈ ਨਹੀਂ ਹੈ। ਜਿਹਨੂੰ ਕਮਾਈ ਕਰਕੇ ਸਾਹਮਣੇ ਦੇਖ ਗਿਆ ਵੀ ਉਹ ਵਾਹਿਗੁਰੂ ਖੜਾ ਬਈ ਲੈਣ ਆ ਗਿਆ ਮੈਨੂੰ, ਉਹਨਾਂ ਦਾ ਚਾਅ ਕਦੇ ਵਾਹਿਗੁਰੂ ਛੇਤੀ ਕਰ, ਚਾਅ ਉਹਨਾਂ ਨੂੰ ਡਰ ਨਹੀਂ ਹੁੰਦਾ। ਛੋਟੇ ਸਾਹਿਬਜ਼ਾਦਿਆਂ ਦੀ ਸੱਚ ਦੀ ਕਮਾਈ ਸੀ ਤੇ ਸਾਹਮਣੇ ਦੇਖ ਗਏ ਭਾਈ। ਹੁਣ ਸਤਿਗੁਰੂ ਪਾਤਸ਼ਾਹ ਜੀ ਨੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 9 ਸਾਲ ਦੀ ਉਮਰ ਹੈ ਪਿਤਾ ਜਿਨ੍ਹਾਂ ਦਾ ਚਾਂਦਨੀ ਚੌਂਕ ਦੇ ਵਿੱਚ ਉਹਨਾਂ ਨੇ ਸ਼ਹਾਦਤ ਦੇ ਜਾਮ ਪੀਤਾ। ਉਸ ਤੋਂ ਉਪਰੰਤ ਕਿ ਭਾਈ ਹੁਣ ਕੱਲਾ ਮਾਲਾ ਮਣਕੇ ਫੜ ਕੇ ਜਾਪ ਨਹੀਂ ਕਰਨਾ, ਹੁਣ ਇਹਦੀ ਰੱਖਿਆ ਵੀ ਕਰਨੀ ਹੈ, ਸੰਭਾਲਣਾ ਵੀ ਹੈ। ਇਹਦੀ ਰੱਖਿਆ ਵਾਸਤੇ ਇੱਕ ਮਜ਼ਬੂਤ ਕਿਲ੍ਹਾ ਬਣਾਉਣਾ ਹੈ। ਇਹ ਕਿਲ੍ਹੇ ਇਕੱਲੇ ਉਹ ਨਹੀਂ ਜਿਹੜੇ ਪਾਤਸ਼ਾਹ ਨੇ 5 ਕਿਲ੍ਹੇ ਉੱਥੇ ਸਾਜੇ ਆ। ਅਨੰਦਪੁਰ ਸਾਹਿਬ ਜਾਂਦੇ ਹੋ, 5 ਕਿਲ੍ਹੇ ਕਦੇ ਦੇਖੇ ਆ, ਪੜ੍ਹੇ ਸੁਣੇ ਕਿ ਜਾ ਕੇ ਦੇਖਿਆ ਕਰੋ ਭਾਈ, ਆਨੰਦਗੜ੍ਹ ਕਿਲ੍ਹੇ ਦਾ ਇਤਿਹਾਸ ਕੀ ਕਹਿੰਦਾ, ਹੋਲਗੜ੍ਹ ਦੇ ਕਿਲ੍ਹੇ ਦਾ ਇਤਿਹਾਸ ਕੀ ਕਹਿੰਦਾ, ਕਿ ਅਲੱਗ ਅਲੱਗ ਜੋ ਕਿਲ੍ਹੇ ਆ ਸਾਨੂੰ ਕੀ ਕਹਿੰਦੇ ਆ, ਕੀ ਸਿੱਖਿਆ ਦਿੰਦੇ ਆ। ਪਰ ਅਸਲ ਜੋ ਕਿਲ੍ਹਾ ਹੈ ਨਾ, ਇਹ ਮਨ ਰੂਪੀ ਜੋ ਕਿਲ੍ਹਾ, ਇਹਨੂੰ ਮਜ਼ਬੂਤ ਕਰਨਾ ਹੈ।
ਜਿਹਦਾ ਇਹ ਕਿਲ੍ਹਾ ਮਜ਼ਬੂਤ ਹੈ ਨਾ, ਉਹਦੇ 'ਤੇ ਕੋਈ ਵਾਰ ਹੀ ਨਹੀਂ ਕਰ ਸਕਦਾ। ਜੇ ਇਹਦਾ ਕਮਜ਼ੋਰ ਹੈ ਤੇ ਫਿਰ ਤਾਂ ਭਾਈ ਸਾਡੇ ਆਪਣੇ ਹੀ ਵਿਕਾਰ, ਆਪਣੇ ਮੋਹ ਮਮਤਾ ਇਹੀ ਵਾਰ ਕਰੀ ਜਾਂਦੀ ਹੈ। ਅਸਲ ਕਿਲ੍ਹਾ ਇਹ ਹੈ। ਇਸ ਕਿਲ੍ਹੇ ਦੀ ਮਜ਼ਬੂਤੀ ਜੋ ਸਾਨੂੰ ਪਤਾ ਹੀ ਨਹੀਂ ਤੇ ਕਰਨੀ ਕਿੱਥੋਂ ਆ, ਕਿ ਅਸੀਂ ਨਹੀਂ ਕਰ ਸਕਦੇ ਭਾਈ। ਤੇ ਪਾਤਸ਼ਾਹ ਜੀ ਨੇ ਮਨੁੱਖ ਨੂੰ ਕਿ ਨਹੀਂ ਭਾਈ, ਹੁਣ ਅਸੀਂ ਮਜ਼ਬੂਤ ਹੋਣਾ ਕਿ ਸਾਡੇ ਤੇ ਕੋਈ ਭਾਵੇਂ ਲੱਖਾਂ ਵਾਰ ਕਰੇ, ਅਸੀਂ ਨਹੀਂ ਟੁੱਟ ਸਕਦੇ, ਸਾਡੇ ਤੇ ਉਹਦਾ ਕੋਈ ਅਸਰ ਨਹੀਂ ਹੋ ਸਕਦਾ। ਜੋ ਕਿਲ੍ਹੇ ਬਣਦੇ ਆ ਧਰਤੀ ਉੱਤੇ ਬਣਦੇ ਆ, ਬਿਲਡਿੰਗਾਂ ਬਣਦੀਆਂ, ਜਿਵੇਂ ਆਨੰਦਗੜ੍ਹ ਦਾ ਕਿਲ੍ਹਾ ਜਾਣਦੇ ਆ, ਦੇਖਦੇ ਆ, ਕਿਲ੍ਹਾ ਕੇਸਗੜ੍ਹ ਸਾਹਿਬ, ਜਿੱਥੇ ਖਾਲਸਾ ਪੰਥ ਸਾਜਿਆ ਗਿਆ, ਜਿਸ ਕਿਲ੍ਹੇ ਵਿੱਚ ਖੜ੍ਹ ਕੇ, ਕਿ ਇਹ ਕਿਲ੍ਹੇ ਸਾਜੇ ਨੇ ਭਾਈ। ਇਹ ਕਿਉਂ ਸਾਜੇ ਸੀ? ਕਿਉਂਕਿ ਭਾਈ ਬਾਹਰੀ ਦੁਸ਼ਮਣ ਅੰਦਰ ਨਾ ਆ ਸਕੇ, ਅਸੀਂ ਮਜ਼ਬੂਤ ਹਾਂ। ਹੁਣ ਆਪਾਂ ਛੱਤ ਹੇਠ ਬੈਠੇ ਹਾਂ, ਮਜ਼ਬੂਤ ਕੀਤੀਆਂ ਨੇ, ਨਾ ਇਹ 'ਤੇ ਧੁੱਪ ਦਾ ਅਸਰ ਹੈ, ਨਾ ਸਰਦੀ ਦਾ, ਨਾ ਮੀਂਹ ਦਾ। ਅਸੀਂ ਅੰਦਰ ਸੇਫ ਬੈਠੇ ਹਾਂ, ਬਾਹਰ ਪੈਂਦਾ ਪਈ ਜਾਵੇ। ਉਸੇ ਤਰ੍ਹਾਂ ਹੀ ਮਨੁੱਖ ਨੂੰ ਤਾਕਤਵਰ ਬਣਾਇਆ, ਮਨ ਕਰਕੇ ਵੀ ਮਨ ਵਾਲਾ ਕਿਲ੍ਹਾ ਵੀ ਬਣਾਇਆ ਉਹਦਾ ਮਜ਼ਬੂਤ। ਉਹਨਾਂ ਨੂੰ ਕੋਈ ਡਰ ਨਹੀਂ ਸੀ, ਕੋਈ ਭੈ ਨਹੀਂ ਸੀ। ਤੇ ਪਾਤਸ਼ਾਹ ਨੇ ਇੱਕ ਸੈਨਾ ਸਾਜੀ ਹੈ, ਇੱਕ ਸੈਨਾ ਸਾਜੀ ਹੈ। ਜਿਸ ਸੈਨਾ ਦਾ ਮਕਸਦ ਕੀ ਹੈ ਕਿ ਭਾਈ ਲੱਖਾਂ ਭਾਵੇਂ ਹਮਲੇ ਹੋਣ, ਸਾਡੇ ਤੇ ਅਸਰ ਨਹੀਂ ਹੋਣਾ। ਹੁਣ ਸੱਚੇ ਸਿੱਖ ਹਨ, ਹੁਣ ਜਿਨ੍ਹਾਂ ਦੇ ਅੰਦਰ ਸਤਿਗੁਰੂ ਪਾਤਸ਼ਾਹ ਦਾ ਉਪਦੇਸ਼ ਆ ਗਿਆ ਨਾ, ਜਿਨ੍ਹਾਂ ਨੇ ਅੰਦਰ ਵਾਲਾ ਕਿਲ੍ਹਾ ਮਜ਼ਬੂਤ, ਬਾਹਰੋਂ ਜਿੰਨਿਆ ਮਰਜ਼ੀ ਉਹ ਦੁੱਖ ਤਕਲੀਫਾਂ ਦੀ ਪਰਵਾਹ ਹੀ ਕੋਈ ਨਹੀਂ ਹੈ। ਕਿ ਸੁੱਖ ਹੋਵੇ ਦੁੱਖ ਹੋਵੇ, ਦੋਨਾਂ ਨੂੰ ਇੱਕ ਕਰਕੇ ਜਾਣਨਾ। ਆ ਜਾਓ ਭਾਈ, ਤੁਸੀਂ ਵੀ ਆ ਜਾਓ। ਇਹ ਨਹੀਂ ਹੈ ਸੁੱਖ ਦੀ ਚਾਹਨਾ ਰੱਖਦੇ ਆ, ਦੁੱਖ ਨੂੰ ਕਹਿੰਦੇ ਆ ਕਿੱਥੋਂ ਆ ਗਏ, ਨਹੀਂ ਤੂੰ ਵੀ ਆ ਜਾ ਭਾਈ, ਤੈਨੂੰ ਵੀ welcome ਹੈ। ਇਹ ਤਾਂ ਇੱਕ ਰੱਬ ਦਾ ਪਿਆਰਾ, ਰੱਬ ਦੇ ਭਗਤ ਕਹਿ ਸਕਦੇ ਆ, ਮਨੁੱਖ ਨਹੀਂ ਕਹਿ ਸਕਦਾ। ਹੁਣ ਪਾਤਸ਼ਾਹ ਨੇ ਇੱਕ ਐਸੀ ਖਾਲਸਾ ਪੰਥ ਫੌਜ ਸਾਜੀ ਹੈ ਕਿ ਉਸੇ ਤਰ੍ਹਾਂ ਹੀ ਭਾਈ ਰਾਜਾ ਨਾਲੋਂ ਵੀ ਵੱਧ ਕਿ ਸ਼ਾਨੋ ਸ਼ੌਕਤ। ਹੁਣ ਰਾਜਿਆਂ ਦੇ ਕੋਲ ਜੋ ਸਰਵਿਸ ਕਰਦੇ ਆ, ਉਹ ਸਾਰੇ ਤਨਖਾਹ ਵਾਲੇ ਆ, ਤਨਖਾਹ ਲੈਂਦੇ ਆ, ਮਾਣ ਮੱਤਾ ਲੈਂਦੇ ਆ। ਪਰ ਇੱਥੇ ਤਾਂ ਭਾਈ ਜੋ ਆਏ ਨੇ ਮਰਜੀਵੜੇ, ਕਿ ਉਹ ਮਰਜੀਵੜੇ ਜਿਹੜੇ ਪਾਤਸ਼ਾਹ ਦੇ ਚਰਨਾਂ ਵਿੱਚ ਆਪਣੇ ਪ੍ਰਾਣਾਂ ਨੂੰ ਦਾਨ ਕਰ ਦਿੱਤਾ, ਪ੍ਰਾਣਾਂ ਦੀ ਆਹੂਤੀ ਵਾਸਤੇ ਹੈ ਕਿ ਸਤਿਗੁਰੂ ਪਾਤਸ਼ਾਹ ਜੀ ਕਬੀਰ ਮੋਹਿ ਮਰਨੇ ਕਾ ਚਾਉ, ਮਰੋ ਤਾਂ ਹਰ ਕੇ। ਹੁਣ ਪਤਾ ਸੀ ਕਿ ਇਹਦੇ ਨਾਲੋਂ ਵੱਡਾ ਹਰੀ ਦਾ ਦਵਾਰ ਕਿਹੜਾ ਹੋ ਸਕਦਾ।
ਕਿ ਜਿੱਥੇ ਜਾ ਕੇ ਅਸੀਂ ਸੇਵਾ ਕਰੀਏ ਤੇ ਅਸੀਂ ਆਪਣਾ ਜੀਵਨ ਲੇਖੇ ਲਾਈਏ। ਬਹੁਤ ਜਨਮ ਵਿਚਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਹੁਣ ਪਾਤਸ਼ਾਹ ਨੇ ਉਹ ਸੈਨਾ ਸਾਜੀ ਹੈ। ਹੁਣ ਅਨੇਕਾਂ ਜੰਗ ਯੁੱਧ ਹੋਏ ਉਸ ਜਗ੍ਹਾ ਦੇ ਉੱਤੇ, ਕਿ ਜਿਉਂ ਆਪਾਂ ਨਾਲ ਦੀ ਨਾਲ ਚੱਲਦੇ ਰਹਿਣਾ ਭਾਈ, ਤੇ ਆਪਾਂ ਸਰਵਣ ਕਰਦੇ ਰਹਿਣਾ ਨਾਲ ਦੀ ਨਾਲ ਦਸਮ ਪਾਤਸ਼ਾਹ ਦਾ ਇਤਿਹਾਸ, ਜੋ ਸਾਨੂੰ ਗਿਆਨ ਦਿੰਦਾ, ਸੋਝੀ ਦਿੰਦਾ, ਸਮਝ ਦਿੰਦਾ ਧਰਮ ਦੀ, ਕਿ ਧਰਮ ਕਿਉਂ ਜ਼ਰੂਰੀ ਹੈ। ਜਿਵੇਂ ਸਾਨੂੰ ਭਾਈ ਖਾਣਾ ਪੀਣਾ, ਰੋਟੀ ਕੱਪੜਾ ਇਹ ਜ਼ਰੂਰੀ ਹੈ, ਧਰਮ ਕਿਉਂ ਜ਼ਰੂਰੀ ਹੈ, ਧਰਮ ਦੀ ਕਿਉਂ ਜ਼ਰੂਰਤ ਪੈਂਦੀ ਹੈ? ਧਰਮ ਇਸ ਕਰਕੇ ਜ਼ਰੂਰਤ ਹੈ ਭਾਈ, ਕਿਉਂਕਿ ਇਹਨੇ ਉੱਥੇ ਕੰਮ ਆਉਣਾ। ਈਤ ਊਤ ਨਹੀਂ ਵਿਛੜੇ ਸੋ ਸੰਗੀ ਗਣੀਏ, ਬਿਨਸ ਜਾਏ ਜੋ ਨਿਮਖ ਸੋ ਅਲਪ ਸੁਖ ਬਨੀਏ। ਕਹਿੰਦੇ ਉਹਨਾਂ ਸੁੱਖਾਂ ਤੋਂ ਕੀ ਲੈਣਾ, ਸੁਪਨਿਆਂ ਦੇ ਨਾਲ ਕਿਉਂ ਪ੍ਰੇਮ ਪਾਈਏ। ਜਗ ਜੀਵਨ ਸੁਪਨ ਸਮਾਨ। ਇਹ ਜੋ ਆਪਾਂ ਬੈਠੇ ਆ, ਇਹ ਤਾਂ ਇੱਕ ਸੁਪਨਾ ਹੈ। ਹੁਣ ਤੁਸੀਂ ਰਾਤਰੀ ਸੁੱਤੇ ਆ, ਸੁਪਨੇ ਆਏ, ਕੀ ਬਣੇ ਆ, ਰਾਜੇ ਬਣ ਗਏ, ਭਾਂਤ ਭਾਂਤ ਦੇ ਤੁਹਾਨੂੰ ਸੁਪਨੇ ਆਏ ਆ, ਅੱਖ ਖੁੱਲ੍ਹ ਗਈ ਹੈ, ਕਿੱਥੇ ਹੈ, ਕੁਛ ਵੀ ਨਹੀਂ ਹੱਥ ਆਇਆ। ਉਸੇ ਤਰ੍ਹਾਂ ਹੀ ਭਾਈ, ਜਿਉ ਸੁਪਨਾ ਔਰ ਪੇਖਣਾ ਐਸੇ ਜਗ ਕੋ ਜਾਣ। ਕੌਣ ਕਹਿੰਦੇ ਆ? ਜਿਨ੍ਹਾਂ ਦੀ ਅਸੀਂ ਸ਼ਤਾਬਦੀ ਮਨਾਉਂਦੇ ਆ, ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ। ਜੇ ਬਚਨ ਇਹ ਨਹੀਂ ਮੰਨਣਾ ਤੇ ਮਨਾਵਣ ਦਾ ਕੋਈ ਫਾਇਦਾ ਨਹੀਂ। ਜੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਬਚਨਾਂ ਨੂੰ ਨਹੀਂ ਅਸੀਂ ਮੰਨਣਾ, ਅਸਲੀ ਸ਼ਰਧਾ ਭਾਵਨਾ ਸ਼ਰਧਾਂਜਲੀ ਕੀ ਹੁੰਦੀ ਹੈ ਕਿ ਬਚਨਾਂ ਨੂੰ ਮੰਨ ਲੈਣਾ, ਗੁਰੂ ਦੇ ਬਚਨਾਂ ਦੇ ਉੱਤੇ ਸ਼ਰਧਾ ਭਾਵਨਾ ਦੇ ਫੁੱਲ ਚੜਾ ਦੇਣੇ ਆ। ਕਿ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕੀ ਕਹਿੰਦੇ ਹਨ, ਫਰਮਾਨ ਕਰਦੇ ਹਨ, ਜਿਉ ਸੁਪਨਾ ਔਰ ਪੇਖਣਾ ਐਸੇ ਜਗ ਕੋ ਜਾਣ। ਓ ਬੰਦੇ, ਇਹ ਜੋ ਸੰਸਾਰ ਹੈ ਇਹ ਤਾਂ ਇੱਕ ਸੁਪਨਾ ਹੈ, ਇਹਦੇ ਵਿੱਚੋਂ ਤੇਰੇ ਪੱਲੇ ਕੁਛ ਨਹੀਂ ਪੈਣਾ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਬਿਨਸ ਜਾਏ ਜੋ ਨਿਮਖ, ਜੋ ਸਭ ਕੁਝ ਕਿ ਪਲ ਭਰ 'ਚ ਹੀ ਸਭ ਕੁਝ ਹੱਥੋਂ ਨਿਕਲ ਗਿਆ, ਚਲਿਆ ਗਿਆ, ਕੁਛ ਨਹੀਂ ਰਿਹਾ, ਨਾ ਘਰ, ਨਾ ਬਾਰ, ਨਾ ਪਰਿਵਾਰ, ਨਾ ਧੀ, ਨਾ ਪੁੱਤਰ, ਨਾ ਮਾਇਆ, ਕੁਛ ਵੀ ਪੱਲੇ ਨਹੀਂ ਰਿਹਾ ਮੇਰੇ। ਤੋ ਪਾਤਸ਼ਾਹ ਕਹਿੰਦੇ ਇਹਦੇ ਨਾਲ ਫਿਰ ਪ੍ਰੀਤਾਂ ਹੀ ਕਿਉਂ ਪਾਉਣਾ ਬਈ? ਬਿਨਸ ਜਾਏ ਜੋ ਨਿਮਖ ਸੋ ਅਲਪ ਸੁਖ ਪਨੀਏ। ਛੱਡ ਦੇ ਇਹਨਾਂ ਦਾ ਖਹਿੜਾ, ਇਹਨਾਂ ਨੂੰ ਦੇਖ, ਚੱਲਦਾ ਰਹੇ ਬਸ। ਪਰ ਏਮ ਨਿਸ਼ਾਨਾ ਤੇਰਾ ਕੀ ਹੋਣਾ ਚਾਹੀਦਾ ਕਿ ਭਾਈ ਮੈਂ ਤਾਂ ਸੱਚ ਦੀ ਕਮਾਈ ਕਰਨ ਵਾਸਤੇ ਆਏ ਆ, ਸੱਚ ਵਾਸਤੇ ਆਏ ਆ, ਇੱਥੇ ਮੇਰੇ ਨਾਲ ਕੁਛ ਵੀ ਨਹੀਂ ਜਾਣਾ, ਨਾ ਧੀ, ਨਾ ਪੁੱਤਰ, ਨਾ ਮਾਂ, ਨਾ ਪਿਤਾ, ਨਾ ਪਤਨੀ, ਨਾ ਪਤੀ।